ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਵਿਸ਼ਾ ਬੜਾ ਮਹੱਤਵਪੂਰਨ ਹੈ। 3-4 ਮਹੀਨੇ ਪਹਿਲਾਂ ਕਿਹਾ ਜਾਂਦਾ ਸੀ ਕਿ Canada 'ਚ ਸੀਟ ਨਹੀਂ ਮਿਲਣੀ, ਬੱਚੇ ਡਰ ਗਏ ਸੀ। ਹੁਣ ਕਹਿੰਦੇ ਹਰ ਸੂਬੇ 'ਚ ਹੀ ਸੀਟਾਂ ਪਈਆਂ ਨੇ ਔਰ ਸਪਟੰਬਰ ਇਨਟੇਕ ਦੀਆਂ ਸੀਟਾਂ ਵੀ ਪਈਆਂ ਨੇ। ਇਹਦਾ ਕਾਰਨ ਕੀ ਹੈ? ਕੀ ਸਟੂਡੈਂਟ ਜਾਣਾ ਨਹੀਂ ਚਾਹੁੰਦੇ ਜਾਂ ਸਟੂਡੈਂਟ ਸਿਆਣੇ ਹੋ ਗਏ, ਸਿਰਫ ਪੜ੍ਹਨ ਲਿਖਣ ਵਾਲੇ ਸਟੂਡੈਂਟ ਹੀ ਸਾਡੇ ਜਾ ਰਹੇ ਨੇ?
ਨਹੀਂ ਸਰ, ਇਹਦੇ 'ਚ ਤੁਸੀਂ ਥੋੜਾ ਜਿਹਾ ਮੈਨੂੰ ਕਰੈਕਟ ਕਰਨਾ ਚਾਹਾਂਗਾ। ਦੇਖੋ, ਅਲਬਰਟਾ 'ਚ ਸੀਟ ਬਹੁਤ ਹੀ ਮੁਸ਼ਕਲ ਹੈ। ਅਲਬਰਟਾ 'ਚ ਇੱਕ ਅੱਧਾ ਕਾਲਜ ਹੀ ਤੁਹਾਨੂੰ ਜਨਵਰੀ ਇਨਟੇਕ ਦੀ ਸੀਟ ਦੇ ਸਕਦਾ ਹੈ।
ਅੱਛਾ, ਸਤੰਬਰ ਪੂਰਾ ਖਤਮ।
ਅਲਬਰਟਾ 'ਚ ਸਤੰਬਰ is close. ਫਿਰ ਅਸੀਂ ਗੱਲ ਕਰ ਲੈਂਦੇ ਹਾਂ New ਬਰੂਨਜ਼ਵਿਕ 'ਚ। New ਬਰੂਨਜ਼ਵਿਕ 'ਚ New Brunswick Community College is closed. ਹੋਰ ਵੀ ਜਿੰਨੇ ਕਮਿਊਨਿਟੀ Colleges ਆ, they are all closed until September. ਜਨਵਰੀ 'ਚ ਦੋ ਚਾਰ ਪ੍ਰੋਗਰਾਮ ਓਪਨ ਹੈਗੇ ਆ। ਇਹੀ ਅਸੀਂ ਗੱਲ ਕਰ ਲੈਂਦੇ ਹਾਂ ਤਾਂ ਕਿ ਬ੍ਰਿਟਿਸ਼ ਕੋਲੰਬੀਆ 'ਚ there are some seats available, Regina 'ਚ there are some seats available, ਮਤਲਬ ਸਸਕੈਚੁਅਨ 'ਚ there are some seats available. Ontario 'ਚ ਯੈਸ, ਕੁਝ Colleges ਦੇ personal support worker, early childhood education ਵਰਗੇ ਜਿਹੜੇ ਪ੍ਰੋਗਰਾਮਸ ਆ, ਬਹੁਤ ਜਲਦੀ ਖਤਮ ਹੋ ਰਹੇ ਨੇ, ਬਟ ਕੀ ਕਹਿੰਦੇ ਆ, there are some Colleges 'ਚ ਜਿਹੜੀਆਂ ਸੀਟਸ ਅਵੇਲੇਬਲ ਇਸ Time ਤੇ ਸਪਟੈਂਬਰ ਇਨਟੇਕ ਦੀਆਂ ਹੈਗੀਆਂ। ਸੋ ਉਹਦੇ 'ਚ ਇਹ ਹੋ ਗਿਆ ਕਿ ਬੱਚਾ ਥੋੜਾ ਜਿਹਾ ਚੂਜ਼ੀ ਹੋ ਗਿਆ, ਬੱਚਾ ਦੇਖ ਰਿਹਾ ਕਿ ਮੈਨੂੰ ਹੁਣ ਇਸ ਪ੍ਰੋਵਿੰਸ 'ਚ ਜਾਣਾ ਚਾਹੀਦਾ। ਸੋ ਸਟੂਡੈਂਟ, ਮੈਂ ਕਹਿਣਾ ਚਾਹਾਂਗਾ, ਇਸ Time ਤੇ ਅਲਬਰਟਾ ਜਾਣਾ ਵੀ ਰਿਸਕੀ ਹੈ। ਤੁਸੀਂ ਸਸਕੈਚੁਅਨ ਦੇਖੋ, ਤੁਸੀਂ New Brunswick, University of New Brunswick ਦੇਖੋ। ਇਸ ਤੋਂ ਇਲਾਵਾ ਨੋਵਾ Scotia Saint Francis Xavier University ਦੇਖੋ, ਅਕਾਡੀਆ University, Mount Saint Vincent University ਦੇਖੋ। ਇਸ ਤੋਂ ਇਲਾਵਾ UNBC Prince George, University of North British Columbia ਦੇਖੋ। University ਵੱਲ ਥੋੜਾ ਜਿਹਾ ਸਾਨੂੰ ਆਪਣਾ ਰੁਖ ਕਰਨਾ ਪੈਣਾ। ਮੇਰੀ ਬੱਚਿਆਂ ਨੂੰ ਇਹ ਐਡਵਾਈਸ ਹੈ। ਹੁਣ ਆਪਾਂ Canada ਜਾਂਦੇ ਹਾਂ, ਜਦੋਂ ਅਸੀਂ ਕਿਸੇ ਹੋਰ ਕੰਟਰੀ ਜਾਂਦੇ ਹਾਂ, ਸਪੋਜ਼ ਅੱਜ ਤੁਸੀਂ ਕਹਿੰਦੇ ਹੋ Australia ਜਾਣਾ, Australia 'ਚ ਕਮਾਈ ਹੈ। ਅੱਜ ਦਾ ਵਾਕਿਆ ਦੱਸ ਦਿੰਦਾ, ਤਿੰਨ ਬੱਚੇ Australia 'ਚ ਅਪਲਾਈ ਕਰਦੇ ਆ BSc nursing 'ਚ। 94 94% ਬੱਚਿਆਂ ਦੇ ਨੰਬਰ ਹੈ, 7-7 ਬੈਂਡ ਹੈ, ਔਰ ਕੀ ਕਹਿੰਦੇ ਆ, ਬੱਚਿਆਂ ਨੂੰ ਕੀ ਕਹਿੰਦੇ BSc nursing 'ਚ ਐਡਮਿਸ਼ਨ ਦੇ ਦਿੱਤੀ ਜਾਂਦੀ ਹੈ ਫੈਬਰੂਅਰੀ 'ਚ। ਬੱਚੇ 23 ਪਾਸ ਆਊਟ ਹੈਗੇ ਆ, 11 ਦਸੰਬਰ ਨੂੰ ਬੱਚਿਆਂ ਦੀ ਫਾਈਲ ਲੱਗਦੀ ਹੈ ਔਰ ਕੀ ਕਹਿੰਦੇ ਆ, ਐਮਬੈਸੀ ਕਹਿੰਦੀ ਹੈ ਕਿ ਅੱਜ ਤੱਕ ਕੋਈ ਰਿਜ਼ਲਟ ਨਹੀਂ ਆਇਆ। 6 ਮਹੀਨੇ ਹੋ ਗਏ, ਬੱਚਿਆਂ ਦਾ ਕੋਈ ਰਿਜ਼ਲਟ ਨਹੀਂ ਆਇਆ। ਦੋ ਬੱਚੇ ਹਰਿਆਣਾ ਦੇ ਆ, ਇੱਕ ਬੱਚਾ ਪੰਜਾਬ ਦਾ ਹੈ। ਹੁਣ ਸਟੂਡੈਂਟਸ ਕੀ ਕਹਿੰਦੇ ਕੀ ਕਰਨ? ਐਮਬੈਸੀ ਨਵੀਂ COE ਮੰਗਦੀ ਹੈ, ਕਿਉਂਕਿ ਉਹਨਾਂ ਨੇ University ਨੂੰ ਕਿਹਾ ਕਿ ਮੈਨੂੰ ਨਹੀਂ ਨਵੀਂ COE ਦੇ ਦਿਓ, ਕਿਉਂਕਿ ਐਮਬੈਸੀ ਤੋਂ ਰਿਜ਼ਲਟ ਨਹੀਂ ਆ ਰਿਹਾ, ਫੈਬਰੂਅਰੀ ਇਨਟੇਕ ਤਾਂ ਕਦ ਦਾ ਨਿਕਲ ਗਿਆ। University ਕਹਿੰਦੀ ਹੈ ਕਿਉਂਕਿ ਬੇਟਾ ਤੁਹਾਡਾ ਗੈਪ ਵੱਧ ਗਿਆ, we can not issue you next COE. ਸੋ ਕੀ ਕਹਿੰਦੇ ਆ, ਹੁਣ ਬੱਚੇ ਫਸ ਗਏ। ਬੱਚਿਆਂ ਨੇ University ਤੋਂ ਵੀ ਫੀਸ ਰਿਫੰਡ ਲੈ ਲਈ ਔਰ ਆਪਣਾ ਕੇਸ ਵੀ ਵਿਡਰਾਅ ਕਰ ਲਿਆ। ਹੁਣ ਅਸੀਂ ਜਦੋਂ Australia ਦੀ ਗੱਲ ਕਰਦੇ ਹਾਂ, ਆਪਾਂ ਆਹ ਸਾਰਾ ਕੁਝ ਕਰਨ ਨੂੰ ਤਿਆਰ ਹਾਂ, ਬਟ ਆਪਾਂ Canada 'ਚ ਬੈਚਲਰ ਡਿਗਰੀ ਕਰਨ ਨੂੰ ਤਿਆਰ ਨਹੀਂ ਹੈਗੇ ਬੱਚੇ।
ਸੋ ਸਟੂਡੈਂਟ, ਅਸੀਂ ਕੰਪੇਅਰ ਕਰੀਏ ਆਪਾਂ Australia ਨੂੰ, ਜਦੋਂ ਆਪਾਂ Canada ਨਾਲ ਕੰਪੇਅਰ ਕਰਦੇ ਹਾਂ, ਮੇਰੇ ਤੋਂ ਲਿਖਾ ਕੇ ਲੈ ਲਓ ਕਿ ਜੇ ਤੁਸੀਂ ਬੈਚਲਰ ਡਿਗਰੀ Canada 'ਚ ਕਰੋਗੇ ਤਾਂ ਸਾਡੇ ਕੋਲ 7 ਸਾਲ ਹੈ। 7 ਸਾਲ ਦੇ ਦੌਰਾਨ ਜੇ ਤੁਹਾਨੂੰ ਕੈਨੇਡੀਅਨ ਪਾਸਪੋਰਟ ਨਹੀਂ ਮਿਲਿਆ ਤਾਂ ਕੀ ਕਹਿੰਦੇ ਆ, Canada ਜਾ ਕੇ ਬਹੁਤ ਵਧੀਆ ਫਾਇਦਾ ਹੈਗਾ। ਬਟ ਜੇ ਅਸੀਂ Australia ਨਾਲ ਕੰਪੇਅਰ ਕਰੀਏ, 7 ਸਾਲਾਂ 'ਚ ਪਾਸਪੋਰਟ ਮਿਲਣਾ ਇੰਪੋਸੀਬਲ ਹੈ, ਇੰਪੋਸੀਬਲ। ਔਰ ਪਹਿਲੀ ਗੱਲ ਤਾਂ ਅੱਜ ਦੀ ਡੇਟ 'ਚ ਵੀਜ਼ਾ ਲੈਣਾ ਹੀ ਇੰਪੋਸੀਬਲ ਹੋਇਆ ਹੋਇਆ। ਸੋ ਜਿਹੜੇ ਮੇਰੇ ਕੋਲ ਚੰਗੇ ਚੰਗੇ ਬੱਚੇ ਆ, ਮੈਂ ਹੁਣ ਉਹਨਾਂ ਤਿੰਨਾਂ ਬੱਚਿਆਂ ਨੂੰ New ਬਰੂਨਜ਼ਵਿਕ ਗਾਈਡ ਕੀਤਾ। University ਆਫ New ਬਰੂਨਜ਼ਵਿਕ ਦੇ ਸਾਡੇ ਸੈਮੀਨਾਰ 'ਚ ਵੀ ਹਿੱਸਾ ਲੈ ਰਹੇ ਨੇ ਨੁਮਾਇੰਦੇ। ਸੋ New ਬਰੂਨਜ਼ਵਿਕ 'ਚ ਤੁਹਾਨੂੰ ਪਤਾ ਜੇ ਆਪਾਂ ਗ੍ਰੈਜੂਏਸ਼ਨ ਕਰਨੇ ਆ ਤਾਂ we are eligible to apply for PR, ਸਾਨੂੰ ਸਿਰਫ ਇੱਕ Job ਚਾਹੀਦੀ ਹੈ। ਸਸਕੈਚੁਅਨ 'ਚ ਵੀ we are eligible to apply for PR। So student, ਸਾਨੂੰ ਇਹ ਚੀਜ਼ ਤੇ ਥੋੜ੍ਹਾ ਜਿਹਾ ਫੋਕਸ ਬਣਾਉਣਾ ਪੈਣਾ ਹੈ। ਸਾਨੂੰ ਨਵੀਆਂ, ਕੀ ਕਹਿੰਦੇ, ਜਿਹੜੀਆਂ Universities ਹੈ, ਬੈਚਲਰ ਡਿਗਰੀ ਤੇ ਫੋਕਸ ਕਰਨਾ ਪੈਣਾ ਹੈ ਔਰ ਬੈਚਲਰ ਡਿਗਰੀ ਜੇ ਅਸੀਂ ਕਰਦੇ ਹਾਂ ਤਾਂ PR ਲੈਣੀ ਵੀ ਆਸਾਨ ਹੋ ਜਾਣੀ ਹੈ। ਈਵਨ ਡਿਪਲੋਮਾਸ ਜੇ ਕਰਦੇ ਹਾਂ ਤਾਂ RNIP, AIPP ਵਰਗੇ ਪਲਾਨਸ ਨੂੰ ਸਾਨੂੰ ਦੇਖਣਾ ਪੈਣਾ ਹੈ। So students, this is the scenario. ਜਦੋਂ ਕੰਪੇਅਰ ਕਰਦੇ ਹਾਂ Canada ਨੂੰ Australia ਦੇ ਨਾਲ ਤਾਂ Australia ਬਹੁਤ ਵਧੀਆ ਡੈਸਟੀਨੇਸ਼ਨ ਹੈ ਅੱਜ ਦੀ ਡੇਟ 'ਚ ਅਸੀਂ ਕਹੀਏ ਤਾਂ, ਪਰ ਨਾਰਥ Indian ਬੱਚਿਆਂ ਨੂੰ ਬਹੁਤ ਘੱਟ ਵੀਜ਼ਾ ਮਿਲ ਰਿਹਾ ਹੈ। ਜੇ ਤੁਸੀਂ Australia ਅਪਲਾਈ ਕਰ ਸਕਦੇ ਹੋ, we can apply for Australia also, but ਮੈਂ ਸਾਰੇ ਸਟੂਡੈਂਟਸ ਨੂੰ ਇਹੀ ਕਹਾਂਗਾ ਕਿ ਆਪਾਂ Canada 'ਚ ਜਾ ਕੇ ਬੈਚਲਰ ਡਿਗਰੀ ਤੇ ਥੋੜ੍ਹਾ ਜਿਹਾ ਫੋਕਸ ਕਰੀਏ।
ਬਿਲਕੁਲ ਜੀ। ਸੋ Australia ਦੀ ਜਗ੍ਹਾ ਅਗਰ Canada 'ਚ ਸਟੂਡੈਂਟ ਸਾਡੇ ਡਿਗਰੀ ਕਰਨ ਤੇ ਉਹਦੇ ਬੈਨੀਫਿਟ ਹੈ ਜਿਹੜੇ, ਉਹ ਬੜੇ ਚੰਗੀ ਤਰ੍ਹਾਂ ਜਸਮੀਤ ਜੀ ਨੇ ਸਾਨੂੰ ਸਮਝਾਏ ਨੇ। ਸੋ ਬਹੁਤ ਸਾਰੇ ਸਪਟੈਂਬਰ ਇਨਟੇਕ ਲਈ ਕਾਲਜ ਵੀ ਖੁੱਲ੍ਹੇ ਹੋਏ ਨੇ। ਜਸਮੀਤ ਜੀ ਨੇ ਪੂਰੀ ਕਲੈਰਿਟੀ ਸਾਨੂੰ ਇਸ ਟੌਪਿਕ ਤੇ ਦਿੱਤੀ ਹੈ। 90413 90412, ਤੁਰੰਤ ਤੁਸੀਂ ਸੰਪਰਕ ਕਰ ਸਕਦੇ ਹੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.